ਵਿਆਹ ਦੇ ਅੱਠਵੇਂ ਦਿਨ ਹੀ ਸ਼ਗਨਾਂ ਨਾਲ ਮਿੱਠੀਆਂ ਰੋਟੀਆਂ ਬਣਾ ਕੇ ਖਵਾਉਣ ਤੋਂ ਬਾਅਦ ਸਹੁਰੇ ਘਰ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਸ਼ਹਿਰ ਵਿੱਚੋਂ ਆਈ ਨੂੰ ਚੁੱਲ੍ਹੇ 'ਤੇ ਕੰਮ ਕਰਨਾ ਬਹੁਤ ਔਖਾ ਲੱਗਦਾ। ਧੂੰਏਂ ਨਾਲ ਅੱਖਾਂ ਧੁਆਂਖੀਆਂ ਜਾਂਦੀਆਂ। ਕਈ ਵਾਰ ਸਾਹ ਪੁੱਠਾ ਖਿੱਚੇ ਜਾਣ 'ਤੇ ਫੂਕਾਂ ਮਾਰਦੀ ਦੇ ਧੂੰਆਂ ਸੰਘ ਵਿੱਚ ਚਲਿਆ ਜਾਂਦਾ। ਸਵਾਹ ਨਾਲ ਭਾਂਡੇ ਮਾਂਜਣ ਨਾਲ ਆਪਣੇ ਹੱਥਾਂ ਦੀ ਮਹਿੰਦੀ ਨੂੰ ਫਿੱਕੀ ਹੋਣ ਤੋਂ ਪਹਿਲਾਂ ਹੀ ਘਸਮੈਲੀ ਜਿਹੀ ਹੋਈ ਦੇਖ ਮਨ ਉਦਾਸ ਜਿਹਾ ਹੋ ਜਾਂਦਾ। ਮੇਰੇ ਮਾਂ-ਬਾਪ ਜ਼ਿਆਦਾ ਅਮੀਰ ਤਾਂ ਨਹੀਂ ਸਨ, ਪਰ ਉਹਨਾਂ ਦੇ ਘਰ ਕਿਸੇ ਚੀਜ਼ ਦੀ ਕੋਈ ਕਮੀ ਵੀ ਨਹੀਂ ਸੀ। ਮੈਨੂੰ ਤਾਂ ਰੱਖਿਆ ਵੀ ਉਹਨਾਂ ਨੇ ਲਾਡ-ਪਿਆਰ ਨਾਲ ਸੀ, ਪਰ ਇੱਥੇ ਸਹੁਰੇ ਘਰ ਆ ਕੇ ਤਾਂ ਲੱਗਦਾ ਸੀ ਜਿਵੇਂ ਅਰਸ਼ ਤੋਂ ਸਿੱਧੀ ਫ਼ਰਸ਼ 'ਤੇ ਆ ਗਈ ਹੋਵਾਂ। ਫ਼ਰਸ਼ 'ਤੇ ਵੀ ਕਾਹਦੀ, ਕੱਚੀ ਮਿੱਟੀ ਦੇ ਵਿਹੜੇ ਵਿੱਚ ਆ ਗਈ ਸੀ। ਜਿਸ ਨੂੰ ਲਿੱਪਣਾ ਵੀ ਨਹੀਂ ਆਉਂਦਾ ਸੀ। ਦਾਦੀ ਸੱਸ ਨਾਲ ਲੱਗ ਕੇ ਲਿੱਪਣਾ ਸਿੱਖਿਆ ਸੀ। ਦਾਦੀ ਸੱਸ ਤੇ ਮੇਰੇ ਘਰਵਾਲੇ ਤੋਂ ਇਲਾਵਾ ਦੋ ਜੌੜੇ ਦਿਓਰ ਵੀ ਸਨ ਇਸ ਘਰ ਵਿੱਚ, ਜਿਹੜੇ ਛੇਵੀਂ ਕਲਾਸ ਵਿੱਚ ਪੜ੍ਹਦੇ ਸਨ। ਦਾਦੇ ਸਹੁਰੇ ਨੂੰ ਗੁਜ਼ਰੇ ਕਈ ਸਾਲ ਹੋ ਗਏ ਸਨ ਤੇ ਕੁਝ ਸਾਲ ਪਹਿਲਾਂ ਇੱਕ ਸੜਕ ਹਾਦਸੇ ਵਿੱਚ ਮੇਰੇ ਸੱਸ ਤੇ ਸਹੁਰਾ ਵੀ ਗੁਜ਼ਰ ਗਏ ਸਨ। ਮੈਂ ਤਾਂ ਕੰਧਾਂ 'ਤੇ ਲੱਗੀਆਂ ਉਹਨਾਂ ਤਿੰਨਾਂ ਦੀਆਂ ਫੋਟੋਆਂ ਹੀ ਦੇਖੀਆਂ ਸਨ। ਦਾਦੀ ਦੱਸਦੀ ਸੀ ਕਿ ਕੁੜੀ ਪੈਦਾ ਹੋਣ ਦੀ ਚਾਹਤ ਵਿੱਚ ਹੀ ਮੇਰੇ ਸੱਸ-ਸਹੁਰੇ ਦੇ ਘਰ ਮੇਰੇ ਪਤੀ ਤੋਂ ਦਸ ਸਾਲ ਬਾਅਦ ਉਸ ਦੇ ਦੋ ਭਰਾਵਾਂ ਦਾ ਜਨਮ ਹੋ ਗਿਆ ਸੀ। ਤਿੰਨ ਪੋਤਿਆਂ ਨੂੰ ਇਕੱਲੀ ਪਾਲਦੀ ਦਾਦੀ ਹੁਣ ਢਿੱਲੀ ਰਹਿਣ ਲੱਗੀ ਸੀ। ਇਸੇ ਲਈ ਮੇਰੇ ਪਤੀ ਨੂੰ ਸਕੂਲ ਕਲਰਕ ਦੀ ਨੌਕਰੀ ਮਿਲਦੇ ਸਾਰ ਹੀ ਦਾਦੀ ਨੇ ਨੂੰਹ ਲਿਆਉਣ ਦਾ ਫ਼ੈਸਲਾ ਕੀਤਾ ਸੀ ਤੇ ਸ਼ਾਇਦ ਨੌਕਰੀ ਦੇਖ ਕੇ ਹੀ ਮੇਰੇ ਮਾਪਿਆਂ ਨੇ ਮੇਰੇ ਲਈ ਇਹ ਵਰ ਚੁਣਿਆ ਸੀ। ਝੱਟ ਮੰਗਣੀ ਤੇ ਪੱਟ ਵਿਆਹ ਹੋ ਗਿਆ ਸੀ। ਜ਼ਿਆਦਾ ਖ਼ਰਚਾ ਨਹੀਂ ਕੀਤਾ ਸੀ, ਬੱਸ ਚੁੰਨੀ ਚੜ੍ਹਾ ਕੇ ਲਿਆਉਣ ਵਾਂਗ ਹੀ ਹੋਇਆ ਸੀ ਸਾਡਾ ਵਿਆਹ। ਦਾਜ ਲੈਣ ਦੇ ਤਾਂ ਜਮਾਂ ਖ਼ਿਲਾਫ਼ ਆ ਮੁੰਡਾ ਤੇ ਉਸ ਦੀ ਦਾਦੀ। ਜਮਾਂ ਰੱਜੀਆਂ ਰੂਹਾਂ। ਬੱਸ ਕੁੜੀ ਸਮਝਦਾਰ ਤੇ ਪੜ੍ਹੀ-ਲਿਖੀ ਭਾਲਦੇ ਆਂ, ਤੁਸੀਂ ਦੇਰ ਨਾ ਕਰੋ ਹਾਂ ਕਰਨ ਨੂੰ। ਕੁੜੀ ਤਾਂ ਰਾਜ ਕਰੂ ਰਾਜ। ਵਿਚੋਲਣ ਦੀਆਂ ਮੇਰੇ ਮਾਂ-ਬਾਪ ਕੋਲ ਕਹੀਆਂ ਇਹ ਗੱਲਾਂ ਯਾਦ ਕਰਕੇ ਉਸ ਉੱਤੇ ਬਹੁਤ ਗੁੱਸਾ ਆਉਂਦਾ। ਮੈਂ ਸੋਚਦੀ, ਪਤਾ ਨਹੀਂ ਕਿਹੜੇ ਜਨਮ ਦਾ ਬਦਲਾ ਲਿਆ ਡੁੱਬਣੀ ਨੇ ਮੈਨੂੰ ਇੱਥੇ ਫਸਾ ਕੇ। ਦਿਲ ਕਰਦਾ ਮੁੜ ਭੱਜ ਜਾਵਾਂ ਅੰਮੜੀ ਦੇ ਵਿਹੜੇ, ਜਾ ਕੇ ਪੁੱਛਾਂ, ਆਹ ਪਾਥੀਆਂ ਪੱਥਣ ਲਈ ਪੜ੍ਹਾਇਆ ਸੀ ਮੈਨੂੰ? ਕੀ ਐਸੇ ਨੂੰ ਕਹਿੰਦੇ ਹਨ ਰਾਜ ਕਰਨਾ? ਕਲਰਕ ਦੀ ਤਨਖ਼ਾਹ ਨਾਲੋਂ ਤਾਂ ਕਿਤੇ ਜ਼ਿਆਦਾ ਗਰਜਾਂ ਨੇ ਇਸ ਘਰ ਦੀਆਂ। ਨੌਕਰੀ ਦੇ ਨਾਲ ਇਹਨਾਂ ਦੇ ਆਰਥਿਕ ਹਾਲਾਤ ਕਿਉਂ ਨਹੀਂ ਦੇਖੇ ਤੁਸੀਂ? ਫਿਰ ਸੋਚਦੀ, ਮੇਰੇ ਇਹ ਸਭ ਕਹਿਣ ਨਾਲ ਮਾਪਿਆਂ ਦਾ ਮਨ ਦੁਖੀ ਹੋਵੇਗਾ। ਪਰ ਇੱਕ ਦਿਨ ਪੇਕੇ ਮਿਲਣ ਗਈ ਆਪਣੇ 'ਤੇ ਕਾਬੂ ਨਾ ਰੱਖ ਸਕੀ। ਸਮਾਂ ਜਿਹਾ ਦੇਖ ਘਰਵਾਲੇ ਤੋਂ ਪਾਸੇ ਹੋ ਕੇ ਮਾਂ ਨਾਲ ਆਪਣੇ ਦਿਲ ਦੇ ਸ਼ਿਕਵੇ ਸਾਂਝੇ ਕਰ ਹੀ ਲਏ। ਉਸ ਨੂੰ ਪਿਛੜੇ ਜਿਹੇ ਆਪਣੇ ਸਹੁਰੇ ਘਰ ਦੇ ਹਾਲਾਤ ਦੱਸੇ, ਜੋ ਘਰ ਰੋਜ਼ਮੱਰਾ ਦੀਆਂ ਆਮ ਸਹੂਲਤਾਂ ਤੋਂ ਵੀ ਸੱਖਣਾ ਸੀ। ਫਰਿੱਜ ਤੇ ਗੈਸ ਕੁਨੈਕਸ਼ਨ ਤੱਕ ਵੀ ਨਹੀਂ ਸੀ ਉਹਨਾਂ ਕੋਲ। ਦਾਦੀ ਦੇ ਹਰ ਖ਼ਰਚੇ ਵਿੱਚ ਕੰਜੂਸੀ ਕਰਨ ਦੀਆਂ ਗੱਲਾਂ ਵੀ ਦੱਸਦੀ। ਦਿਓਰ ਲਈ ਲੰਗਰ ਲਾਉਣ ਦੇ ਬੋਝ ਦੀਆਂ ਗੱਲਾਂ ਤੋਂ ਇਲਾਵਾ ਆਪਣੇ ਘਰਵਾਲੇ ਵੱਲੋਂ ਪਹਿਲੀ ਰਾਤ ਚਾਂਦੀ ਦਾ ਛੱਲਾ ਦੇ ਕੇ ਸਾਰਨ ਵਰਗੀਆਂ ਕਈ ਹੋਰ ਸ਼ਿਕਾਇਤਾਂ ਵੀ ਕਰ ਦਿੱਤੀਆਂ। ਚੰਗੀ ਤਰ੍ਹਾਂ ਮੇਰੀਆਂ ਗੱਲਾਂ ਸੁਣਨ ਤੋਂ ਬਾਅਦ ਮਾਂ ਨੇ ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਮੈਨੂੰ ਕਹਿਣਾ ਸ਼ੁਰੂ ਕੀਤਾ, "ਦੇਖ ਪੁੱਤ, ਭਾਵੇਂ ਅੱਜ ਉਹਨਾਂ ਕੋਲ ਜ਼ਰੂਰਤ ਦੇ ਸਮਾਨ ਦੀ ਘਾਟ ਹੈ, ਪਰ ਸਬਰ ਨਾਲ ਮਨ ਰੱਜਿਆ ਉਹਨਾਂ ਦਾ। ਇਸੇ ਲਈ ਸਾਡੀ ਮਰਜ਼ੀ ਨਾਲ ਦੇਣ ਵਾਲੇ ਦਹੇਜ ਨੂੰ ਲੈਣ ਤੋਂ ਵੀ ਮਨ੍ਹਾ ਕਰ ਦਿੱਤਾ ਉਹਨਾਂ ਨੇ। ਤੇਰੀ ਦਾਦੀ ਸੱਸ ਸੰਜਮ ਨਾਲ ਚੱਲਦੀ ਹੈ, ਆਪਣੀ ਆਮਦਨ ਦੇਖ ਕੇ। ਮੇਰੀ ਮਾਂ ਵੀ ਐਵੇਂ ਹੀ ਕਰਦੀ ਹੁੰਦੀ ਸੀ। ਇਹਨੂੰ ਕੰਜੂਸੀ ਨਹੀਂ ਕਹਿੰਦੇ, ਸਿਆਣਪ ਕਹਿੰਦੇ ਨੇ। ਔਰਤ ਚਾਹਵੇ ਤਾਂ ਇਸ ਸਿਆਣਪ ਤੇ ਸੰਜਮ ਨਾਲ ਸੂਈ ਦੇ ਨੱਕੇ ਵਿੱਚ ਦੀ ਘਰ ਬੰਨ੍ਹ ਸਕਦੀ ਹੈ ਤੇ ਬਹੁਤੇ ਖੁੱਲ੍ਹੇ ਹੱਥ ਨਾਲ ਖੰਡਾ ਵੀ ਸਕਦੀ ਹੈ। ਤੂੰ ਵੀ ਆਪਣੀ ਦਾਦੀ ਤੋਂ ਘਰ ਬੰਨ੍ਹਣਾ ਸਿੱਖ।" ਆਖਣ ਤੋਂ ਬਾਅਦ ਮਾਂ ਨੇ ਇੱਕ ਲੰਬਾ ਸਾਹ ਲਿਆ। ਫਿਰ ਉਸਨੇ ਮੁੜ ਕਹਿਣਾ ਸ਼ੁਰੂ ਕੀਤਾ, "ਤੇਰੇ ਦਿਓਰ ਤਾਂ ਮਾਂ-ਪਿਓ ਤੋਂ ਸੱਖਣੇ ਜਵਾਕ ਨੇ, ਅਨਾਥ ਨੇ ਵਿਚਾਰੇ। ਜੇ ਤੂੰ ਨਹੀਂ ਸਾਂਭੇਂਗੀ ਤਾਂ ਹੋਰ ਕੌਣ ਸਾਂਭੂ? ਉਹਨਾਂ ਨੂੰ ਰੋਟੀ ਦੇਣੀ ਤੇ ਪਾਲਣਾ ਤਾਂ ਪੁੰਨ ਐ ਤੇ ਆਪਣੇ ਹਿੱਸੇ ਆਏ ਪੁੰਨ ਨੂੰ ਬੋਝ ਕਹਿ ਕੇ ਇੰਜ ਪਾਪਾਂ ਦੀ ਭਾਗੀ ਨਾ ਬਣ ਧੀਏ। ਕੰਮ ਨੂੰ ਦੇਖ ਕੇ ਕਦੇ ਮੱਥੇ ਵੱਟ ਨਹੀਂ ਪਾਈਦਾ, ਨਾ ਹੀ ਕੰਮ ਕਰਨ ਵਿੱਚ ਕੋਈ ਸ਼ਰਮ ਸਮਝੀਦੀ ਆ। ਬਾਕੀ ਰਹੀ ਪੁੱਤ ਛੱਲਿਆਂ ਦੀ ਗੱਲ, ਦੋਵਾਂ ਜੀਆਂ 'ਚ ਪਿਆਰ ਹੋਣਾ ਚਾਹੀਦਾ। ਪਿਆਰ ਨਾਲ ਦਿੱਤੇ ਤੋਹਫ਼ਿਆਂ ਦਾ ਕੋਈ ਮੁੱਲ ਨਹੀਂ ਹੁੰਦਾ, ਇਹਨਾਂ ਦੀ ਕੀਮਤ ਨਹੀਂ ਪਰਖੀ ਜਾਂਦੀ।" ਆਖਦਿਆਂ ਮਾਂ ਗੰਭੀਰ ਜਿਹੀ ਹੋ ਗਈ ਸੀ। ਹਮੇਸ਼ਾ ਮੇਰੀ ਤਰਫ਼ਦਾਰੀ ਕਰਨ ਵਾਲੀ ਤੇ ਮੇਰੀ ਹਾਂ ਵਿੱਚ ਹਾਂ ਮਿਲਾਉਣ ਵਾਲੀ ਮਾਂ ਦਾ ਅੱਜ ਇਹ ਅਜੀਬ ਜਿਹਾ ਰੂਪ ਦੇਖ ਕੇ ਮੈਂ ਹੈਰਾਨ ਸੀ। ਪਰ ਮਾਂ ਦੀਆਂ ਸਹਿਜਤਾ ਭਰੀਆਂ ਗੱਲਾਂ ਨੇ ਜਿਵੇਂ ਮੇਰੀ ਸੋਚ ਦੀ ਟੇਢੀ ਹੋ ਰਹੀ ਸੂਈ ਕੁਝ ਮਿੰਟਾਂ ਵਿੱਚ ਹੀ ਸਿੱਧੀ ਕਰ ਦਿੱਤੀ ਸੀ। ਮੇਰੇ ਮਨ ਦਾ ਬੋਝ ਉਸ ਦੇ ਗਹਿਰੇ ਲਫ਼ਜ਼ਾਂ ਨੇ ਇੱਕਦਮ ਹਲਕਾ ਕਰ ਦਿੱਤਾ ਸੀ। ਮਾਂ ਨਾਲ ਗੱਲਾਂ ਕਰਕੇ ਮੈਨੂੰ ਇਹ ਵੀ ਸਪੱਸ਼ਟ ਹੋ ਗਿਆ ਸੀ ਕਿ ਮੇਰੇ ਸਹੁਰੇ ਘਰ ਦੀ ਆਰਥਿਕ ਹਾਲਤ ਬਾਰੇ ਮੇਰੇ ਮਾਂ-ਬਾਪ ਨੂੰ ਪਹਿਲਾਂ ਹੀ ਚੰਗੀ ਤਰ੍ਹਾਂ ਪਤਾ ਸੀ। ਪੇਕੇ ਘਰ ਤੋਂ ਵਾਪਸ ਆਈ ਨੂੰ ਦਸ ਕੁ ਦਿਨ ਹੀ ਹੋਏ ਸਨ ਕਿ ਇੱਕ ਦਿਨ ਦਾਦੀ ਨੇ ਆਵਾਜ਼ ਮਾਰ ਕੇ ਕੋਲ ਬਿਠਾ ਕੇ ਆਪਣੇ ਹੱਥ ਵਿਚਲੀ ਪੋਟਲੀ ਜਿਹੀ ਮੈਨੂੰ ਖੋਲ੍ਹ ਕੇ ਫੜਾ ਦਿੱਤੀ, ਜਿਸ ਵਿੱਚ ਉਸ ਦੀਆਂ ਤੇ ਮੇਰੀ ਸੱਸ ਦੀਆਂ ਵਾਲੀਆਂ ਤੋਂ ਇਲਾਵਾ ਤਿੰਨ-ਚਾਰ ਸੋਨੇ ਦੇ ਗਹਿਣੇ ਹੋਰ ਸਨ। ਫਿਰ ਉਹ ਮੈਨੂੰ ਪੇਟੀ ਵਿੱਚ ਰੱਖੇ ਬਿਸਤਰੇ, ਭਾਂਡੇ ਤੇ ਹੋਰ ਸਮਾਨ ਦਿਖਾਉਣ ਲੱਗੀ। ਪੇਟੀ ਦੀਆਂ ਚਾਬੀਆਂ ਦੇ ਨਾਲ ਉਸ ਨੇ ਗੁੱਚ-ਮੁੱਚ ਕੀਤੇ ਕੁਝ ਨੋਟ ਵੀ ਫੜਾ ਦਿੱਤੇ। ਮੈਂ ਬਥੇਰੀ ਨਾਂਹ-ਨੁੱਕਰ ਕੀਤੀ, ਪਰ ਉਸ ਨੇ ਜ਼ੋਰ ਦੇ ਕੇ ਮੈਨੂੰ ਸਭ ਕੁਝ ਰੱਖ ਲੈਣ ਲਈ ਕਿਹਾ। ਸ਼ਾਇਦ ਇਹ ਸਭ ਉਹ ਆਪਣੀ ਵਿਗੜ ਰਹੀ ਸਿਹਤ ਵੱਲ ਦੇਖ ਕੇ ਕਰ ਰਹੀ ਸੀ। ਮੈਂ ਤੇ ਪਤੀ ਨੇ ਉਸ ਨੂੰ ਸ਼ਹਿਰ ਦੇ ਚੰਗੇ ਡਾਕਟਰ ਨੂੰ ਦਿਖਾਇਆ। ਆਰਾਮ ਨਾ ਆਉਂਦਾ ਦੇਖ ਕੇ ਡਾਕਟਰ ਵੀ ਬਦਲੇ, ਪਰ ਦਾਦੀ ਬਚ ਨਾ ਸਕੀ। ਉਸ ਨਾਲ ਕੁਝ ਹੀ ਮਹੀਨਿਆਂ ਵਿੱਚ ਮੋਹ ਦਾ ਗੂੜ੍ਹਾ ਰਿਸ਼ਤਾ ਬਣ ਗਿਆ ਸੀ। ਉਸ ਦੇ ਚਲੇ ਜਾਣ ਤੋਂ ਬਾਅਦ ਮੈਨੂੰ ਉਸ ਦੀ ਅਹਿਮੀਅਤ ਤੇ ਚੰਗੇ ਸੁਭਾਅ ਦਾ ਚੇਤਾ ਆ ਰਿਹਾ ਸੀ। ਕਿਵੇਂ ਡਿੱਗਦੀ-ਢਹਿੰਦੀ ਵੀ ਮੇਰੇ ਨਾਲ ਕੰਮ ਕਰਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ ਸੀ। ਕਿਵੇਂ ਮੇਰੇ ਤੋਂ ਰੋਟੀ ਦਾ ਥਾਲ ਫੜਨ ਲੱਗੀ ਅਸੀਸਾਂ ਦੀ ਝੜੀ ਲਾ ਦਿੰਦੀ, "ਜਿਉਂਦੀ ਰਹਿ ਧੀਏ, ਰੱਬ ਤੈਨੂੰ ਰਾਜ਼ੀ ਰੱਖੇ, ਰੰਗ ਭਾਗ ਲਾਵੇ, ਦੁੱਧੀਂ-ਪੁੱਤੀ ਨਹਾਵੇਂ, ਬੁੱਢ ਸੁਹਾਗਣ ਹੋਵੇਂ" ਤੇ ਹੋਰ ਪਤਾ ਨਹੀਂ ਕਿੰਨਾ ਕੁਝ।
ਦਾਦੀ ਦੇ ਜਾਣ ਤੋਂ ਬਾਅਦ ਕਬੀਲਦਾਰੀ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੀ। ਐਨੀ ਘੱਟ ਉਮਰ ਵਿੱਚ ਕਦੇ-ਕਦੇ ਮੈਂ ਆਪਣੇ ਆਪ ਨੂੰ ਦਾਦੀ ਬਣੀ ਮਹਿਸੂਸ ਕਰਦੀ। ਦਾਦੀ ਦੀ ਤਰ੍ਹਾਂ ਹੀ ਰੋਜ਼ ਚੌਂਕਾ ਸਾਫ਼ ਕਰਦੀ। ਰਸੋਈ ਵਿੱਚ ਨਿੰਮ ਦੇ ਪੱਤਿਆਂ ਦੀ ਧੂਫ਼ ਦੇ ਕੇ ਕੰਮ ਸ਼ੁਰੂ ਕਰਦੀ। ਦਾਦੀ ਦੀ ਤਰ੍ਹਾਂ ਹੀ ਰੋਟੀਆਂ ਪਕਾਉਂਦੀ, ਵਾਹਿਗੁਰੂ ਵਾਹਿਗੁਰੂ ਆਖਦੀ ਤੇ ਦਾਦੀ ਦੀ ਤਰ੍ਹਾਂ ਹੀ ਮੁੱਠੀ ਘੁੱਟ ਕੇ ਖਰਚਾ ਕਰਦੀ। ਪਤੀ ਦੇ ਨਾਲ-ਨਾਲ ਦਿਓਰਾਂ ਵੱਲ ਵੀ ਧਿਆਨ ਦਿੱਤਾ। ਦਿਓਰਾਂ ਨੂੰ ਮਾਂ ਬਣ ਕੇ ਪਿਆਰ ਨਾਲ ਹੈਂਡਲ ਕਰਦੀ, ਪਰ ਪੜ੍ਹਾਈ ਵਿੱਚ ਢਿੱਲੇ ਹੋਣ 'ਤੇ ਉਹਨਾਂ ਨੂੰ ਘੂਰਦੀ ਵੀ। ਕਦੇ-ਕਦਾਈਂ ਆਖੇ ਨਾ ਲੱਗਦੇ ਤਾਂ ਇੱਕ ਅੱਧੀ ਜੜ ਵੀ ਦਿੰਦੀ। ਉਹਨਾਂ ਨਾਲ ਸਖ਼ਤੀ ਨਾਲ ਪੇਸ਼ ਆਉਂਦੀ ਨੂੰ ਦੇਖ ਕੁਝ ਗੁਆਂਢਣ ਔਰਤਾਂ ਮੇਰੇ 'ਤੇ ਮਤਰੇਈ ਵਾਲਾ ਸਲੂਕ ਕਰਨ ਦੀਆਂ ਆਸ-ਗੁਆਂਢ ਵਿੱਚ ਗੱਲਾਂ ਕਰਦੀਆਂ, ਪਰ ਮੈਂ ਬਿਨਾਂ ਕਿਸੇ ਦੀ ਪਰਵਾਹ ਕੀਤੇ ਚੁੱਪਚਾਪ ਆਪਣਾ ਕੰਮ ਕਰਦੀ ਰਹੀ। ਮਾਂ ਦੀ ਸਿੱਖਿਆ ਤੇ ਪਤੀ ਦਾ ਭਰੋਸਾ ਮੇਰੇ ਨਾਲ ਸੀ। ਹੌਲੀ-ਹੌਲੀ ਨਿੱਕੇ ਦਿਓਰ ਵੀ ਮੇਰੀ ਭਾਵਨਾ ਨੂੰ ਸਮਝ ਰਹੇ ਸਨ। ਪਤੀ ਦੀ ਤਨਖਾਹ 'ਤੇ ਹੀ ਨਿਰਭਰ ਨਾ ਰਹਿ ਕੇ ਘਰ ਦੇ ਕੰਮਾਂ ਤੋਂ ਇਲਾਵਾ ਆਸ-ਗੁਆਂਢ ਦੇ ਪਿੰਡ ਦੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ। ਪਤੀ ਦੇ ਨਾਲ ਡੰਗਰਾਂ ਨੂੰ ਸੰਭਾਲਣ ਵਿੱਚ ਮਦਦ ਕਰਦੀ। ਮਹੀਨੇ 'ਚ ਤਿੰਨ-ਚਾਰ ਸੂਟ ਵੀ ਸਿਉਂ ਦਿੰਦੀ। ਮਿਹਨਤ ਕਰਨ ਨਾਲ ਘਰ ਵਿੱਚ ਸਭ ਪਾਸੇ ਤੋਂ ਪੈ ਰਹੀ ਬਰਕਤ ਨੂੰ ਮਹਿਸੂਸ ਕਰ ਮੇਰਾ ਹੌਸਲਾ ਹੋਰ ਵੱਧ ਜਾਂਦਾ। ਸਮਾਂ ਇੱਕਦਮ ਨਹੀਂ ਬਦਲਦਾ, ਮਿਹਨਤ ਮੁਸ਼ੱਕਤ ਕਰਨੀ ਪੈਂਦੀ ਹੈ, ਦੁੱਖਾਂ ਪਰੇਸ਼ਾਨੀਆਂ ਵਿੱਚੋਂ ਲੰਘਣਾ ਪੈਂਦਾ ਹੈ, ਪਰ ਆਖਰ ਮਿਹਨਤ ਦਾ ਮਿਲਿਆ ਮੁੱਲ ਸਭ ਪਰੇਸ਼ਾਨੀਆਂ ਨੂੰ ਭੁਲਾ ਦਿੰਦਾ ਹੈ। ਅੱਜ ਪੜ੍ਹ ਲਿਖ ਕੇ ਬਾਹਰਲੇ ਮੁਲਕਾਂ ਵਿੱਚ ਸੈੱਟ ਹੋਏ ਵਿਆਹੇ ਵਰੇ ਦੋਵੇਂ ਦਿਓਰ ਤੇ ਉਹਨਾਂ ਦਾ ਪਰਿਵਾਰ ਮੇਰੇ ਖੁਦ ਦੇ ਦੋਵੇਂ ਬੱਚਿਆਂ ਤੋਂ ਵੀ ਵੱਧ ਆਦਰ ਕਰਦੇ ਨੇ ਸਾਡੇ ਦੋਵਾਂ ਜੀਆਂ ਦਾ। ਕੰਡਾ ਲੱਗਿਆ ਵੀ ਨਹੀਂ ਜਰਦੇ ਉਹ। ਘਰ 'ਚ ਕਿਸੇ ਚੀਜ਼ ਦੀ ਕੋਈ ਥੋੜ ਨਹੀਂ ਰਹੀ, ਸਭ ਕੁਝ ਸਮੇਂ ਨਾਲ ਬਣ ਗਿਆ। ਪਰ ਇਹ ਜੋ ਆਪ ਮਿਹਨਤ ਕਰਕੇ ਬੰਨੇ ਘਰ ਵਿੱਚ ਰਹਿਣ ਦਾ ਸਕੂਨ ਮੈਨੂੰ ਮਿਲਿਆ, ਸ਼ਾਇਦ ਕਿਸੇ ਅਮੀਰ ਘਰ ਵਿੱਚ ਵਿਆਹੀ ਜਾਣ 'ਤੇ ਵੀ ਨਸੀਬ ਨਹੀਂ ਸੀ ਹੋਣਾ। ਇਹ ਮਿਹਨਤ ਕਰਨ ਤੇ ਥੋੜ ਔਖ ਸਮੇਂ ਵੀ ਚੜ੍ਹਦੀ ਕਲਾ ਵਿੱਚ ਰਹਿਣ ਦੀ ਤਜਰਬੇ ਰੂਪੀ ਪੂੰਜੀ ਮੈਂ ਆਪਣੇ ਪੁੱਤ ਤੇ ਲਾਡਾਂ ਨਾਲ ਪਾਲੀ ਧੀ ਨੂੰ ਵੀ ਸਿੱਖਿਆ ਦੇ ਰੂਪ ਵਿੱਚ ਦੇਣਾ ਚਾਹਾਂਗੀ, ਬਿਲਕੁਲ ਉਵੇਂ ਜਿਵੇਂ ਮੈਨੂੰ ਮੇਰੀ ਮਾਂ ਤੇ ਦਾਦੀ ਸੱਸ ਤੋਂ ਇਹ ਪੂੰਜੀ ਨਸੀਬ ਹੋਈ ਸੀ। ਦੋਸਤੋ, ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, comment ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।